ਬੰਦ ਸੀ ਜੀ, ਇਧਰੋਂ ਫੁੱਲ ਰਸਤਾ ਪਿਆ ਸੀ, ਦੇਖ ਸਕਦੇ ਹੋ ਰਸਤਾ ਕਿੰਨਾ ਕੁ ਪਿਆ ਜੀ। ਮੈਂ ਆਪਣਾ ਇਧਰਲੀ ਸਾਈਡ ਇੰਡੀਕੇਟਰ ਦੇ ਕੇ ਆਪਣਾ ਲੰਘ ਰਿਹਾ ਜੀ। ਉਹ ਟਰੱਕ ਨੇ ਜਿਹੜਾ ਅੱਗੇ ਉਹਦਾ ਦੇਖ ਲਓ ਹੈਂਡਲ ਜਾਂ ਜਿਹੜਾ ਵੀ ਸੀਗਾ, ਉਹ ਸਿੱਧਾ ਮੇਰੇ ਜਿਹੜਾ ਇੱਧਰ ਸ਼ੀਸ਼ਾ ਲੱਗਿਆ ਹੁੰਦਾ ਹੈ, ਉਹਦੇ ਵਿੱਚ ਸਿੱਧੀ ਮਾਰੀ ਪੂਰੇ ਹੈਂਡਲ ਦੇ ਐਨ ਨਾਲ ਜਮੀ ਘੜੀਸ ਦਾ ਮੈਨੂੰ ਉੱਥੇ ਤੱਕ ਲੈ ਗਿਆ ਜੀ। ਅੱਗੋਂ ਬੰਦੇ ਆਪਣੀ ਗਲਤੀ ਕੀ ਮੰਨਣੀ, ਅੱਗੋਂ ਮੇਰੇ ਤੇ ਹੀ ਗਲ ਪੈ ਰਹੇ ਨੇ ਜੀ। ਹੁਣ ਤੁਸੀਂ ਦੱਸੋ ਆਪਾਂ ਕੀ ਕਰੀਏ?
ਟਿੱਪਰ ਵਾਲਾ ਚਲਾ ਕੇ ਕਿੱਥੇ ਆ?
ਹਾਂਜੀ, ਉਹ ਖੜੇ ਨੇ ਜੀ, ਉੱਥੇ ਹੀ ਖੜੇ ਨੇ।
ਗੱਡੀ ਕਿੰਨੀ ਕੁ ਦੇਰ ਦੇਰ ਕਿਸੀ ਮਾਰੀ ਹੈ?
ਹਾਂਜੀ।
ਕਿੰਨੀ ਦੇਰ ਪਰ ਕਿਸੀ ਲਈ ਹੈ ਗੱਡੀ, ਕਿੰਨੀ ਕੁ ਦੂਰ ਦੂਰ ਤੋਂ ਆਈ ਹੈ?
ਆਹ ਦੇਖੋ ਜੀ, ਆ ਅੱਜ ਜਿੱਥੇ ਰੇੜੀ ਆ ਨਾ ਜੀ, ਆ ਖੜੀ ਹੈ ਸਕੂਟਰੀ, ਇਧਰੋਂ ਹੀ ਲੈ ਕੇ ਸਿੱਧੀ ਇੱਥੇ ਤੱਕ ਪੂਰੀ ਆਈ ਹੈ ਜੀ। ਬਾਜਾ ਵੀ ਮਾਰਦਾ ਆ ਰਿਹਾ ਵੀ ਰੋਕ ਲੈ, ਰੋਕ ਲੈ, ਰੋਕ ਲੈ। ਜਦ ਪੂਰੀ ਘੜੀਸ ਗਈ ਉਦੋਂ ਬਾਈ ਨੇ ਰੋਕੀ ਹੈ।
ਗੱਡੀ ਦੀ ਕਿੰਨੀ ਸਵਾਰੀਆਂ ਸੀ?
ਦੋ ਸੀਗੇ ਜੀ, ਮੈਂ ਤੇ ਮੇਰੀ ਮੰਮੀ ਜੀ।
ਮੈਂ ਮਾਰੀ? ਇਹ ਤਾਂ ਇਹਨਾਂ ਨੂੰ ਪੁੱਛੋ ਜੀ, ਇਹਨਾਂ ਕਾਰ ਵਾਲਿਆਂ ਨੇ ਮਾਰੀ ਹੈ ਲਿਆ ਕੇ।
ਕਾਰਾਂ ਦਾ ਟਿੱਪਰ ਠੋਕ ਦੀ?
ਹਾਂ ਜੀ।
ਕੀ ਗੱਲ?
ਮੇਰਾ ਟਿੱਪਰ ਸੀਗਾ।
ਹਾਂ।
ਮੈਂ ਵੀ ਇੱਧਰ ਹੀ ਜਾ ਰਿਹਾ ਜੀ, ਇਹਨਾਂ ਨੇ ਇੱਧਰੋਂ ਰੌਂਗ ਸਾਈਡ ਤੋਂ ਕੱਢੀ ਹੈ।
ਅੱਛਾ।
ਅਗਲੇ ਟਾਇਰ 'ਚ ਕਾਰ ਫਸ ਗਈ।
ਅੱਛਾ।
ਬਸ ਇੰਨੀ ਗੱਲ ਹੋਈ ਹੈ ਜੀ।
ਇਹ ਰੋਂਗ ਸਾਈਡ ਹੈ?
ਨਹੀਂ, ਇੱਧਰ ਨੂੰ ਕਿੱਧਰ ਨੂੰ ਕੱਢੋ? ਥੱਲੇ ਦੀ ਪਾਸ ਕਰੋਗੇ, ਥੱਲੇ ਦੀ ਕਰੋਗੇ।
ਹੋਰ ਬੰਦਾ ਕਿੱਥੋਂ ਕੱਢੇ ਜੀ?
ਨਹੀਂ, ਥੱਲੇ ਦੀ ਪਾਸ ਕਰੋਗੇ, ਥੱਲੇ ਦੀ ਪਾਸ ਕਰੋਗੇ। ਨਹੀਂ, ਫਿਰ ਮੈਂ ਵੀ ਇੱਧਰ ਪਟਿਆਲੇ ਨੂੰ ਜਾ ਰਿਹਾ, ਇਹ ਵੀ ਪਟਿਆਲੇ ਨੂੰ ਜਾ ਰਿਹਾ।
ਜਿਹੜੀ ਅਸਲੀਅਤ ਹੈ, ਅਸਲੀਅਤ ਥੋੜਾ ਬਦਲ ਜਾਏਗੀ।
ਫਸ ਗਈ ਇਹ ਤੁਸੀਂ ਦੇਖੋ ਆਪ।
ਘੜੀਸ ਕੇ ਲੈ ਗਿਆ ਗੱਡੀ।
ਕਹਿੰਦੇ ਘੜੀਸ ਕੇ ਲੈ ਗਿਆ, ਕਿੰਨੇ ਕਿੱਥੋਂ ਲਿਆਏ ਘੜੀਸ ਕੇ?
ਇਹ ਸਵਾਰੀਆਂ ਜਿਹੜੇ ਲੋਕ ਕਹਿ ਰਹੇ ਵੀ ਘਸੀੜ ਕੇ ਲੈ ਕੇ ਇੰਨੀ ਦੂਰ ਇਹ ਲੋਕ ਕਹਿ ਰਹੇ ਇੱਥੇ ਵੀ ਘਸੀੜ ਕੇ ਲੈ ਕੇ ਗੱਡੀ ਇੰਨੀ ਦੂਰ।
ਕਹਿ ਰਿਹਾ ਕੋਈ ਕਹਿੰਦੇ ਰੋਂਗ।
ਟਾਇਰਾਂ ਦੇ ਨਿਸ਼ਾਨ ਦੇਖ ਲਓ ਜੀ ਤੁਸੀਂ ਆਪਣਾ।
ਦੇਖ ਲਓ ਜੀ, ਦੇਖ ਲਓ, ਦੇਖ ਲਓ।
ਦੇਖ ਰਹੇ ਨੇ, ਦੇਖੋ ਟਾਇਰਾਂ ਦੇ ਨਿਸ਼ਾਨ ਉਹ ਸਾਹਮਣੇ ਦੇਖ ਰਹੇ ਨੇ ਜੋ ਜੋ ਅਸਲੀਅਤ ਹੈ ਵੀਰੇ।
ਹਾਂ।
ਦੇ ਤਾਂ ਇਹ ਗੱਡੀ ਉੱਤੋਂ ਅੜ ਕੇ ਤੇ ਉਹ ਸ਼ੀਸ਼ੇ ਦੇ ਕੋਲੋਂ ਮੁੜ ਕੇ ਫਿਰ ਪਿਛਾਂਹ ਹੋਈ, ਰੱਬੋ ਬਚੀ ਜਾਨ। ਟਿੱਪਰ ਤੇ ਕੇ ਲੈ ਚਲਾ ਹੈਗਾ ਇਹਨੂੰ। ਟਿੱਪਰ ਵਿੱਚ ਐਨ ਸੜਕ ਦੇ ਸੈਂਟਰ 'ਚ ਲਗਾ ਹੁੰਦਾ ਸੀ।
ਆਹ ਬੰਦ ਸੀ ਜੀ, ਇਧਰੋਂ ਫੁੱਲ ਰਸਤਾ ਪਿਆ ਸੀ, ਦੇਖ ਸਕਦੇ ਹੋ ਰਸਤਾ ਕਿੰਨਾ ਕੁ ਪਿਆ ਜੀ। ਮੈਂ ਆਪਣਾ ਇਧਰਲੀ ਸਾਈਡ ਇੰਡੀਕੇਟਰ ਦੇ ਕੇ ਆਪਣਾ ਲੰਘ ਰਿਹਾ ਜੀ। ਉਹ ਟਰੱਕ ਨੇ ਜਿਹੜਾ ਅੱਗੇ ਉਹਦਾ ਦੇਖ ਲਓ ਹੈਂਡਲ ਜਾਂ ਜਿਹੜਾ ਵੀ ਸੀਗਾ, ਉਹ ਸਿੱਧਾ ਮੇਰੇ ਜਿਹੜਾ ਇੱਧਰ ਸ਼ੀਸ਼ਾ ਲੱਗਿਆ ਹੁੰਦਾ ਹੈ, ਉਹਦੇ ਵਿੱਚ ਸਿੱਧੀ ਮਾਰੀ ਪੂਰੇ ਹੈਂਡਲ ਦੇ ਐਨ ਨਾਲ ਜਮੀ ਘੜੀਸ ਦਾ ਮੈਨੂੰ ਉੱਥੇ ਤੱਕ ਲੈ ਗਿਆ ਜੀ। ਅੱਗੋਂ ਬੰਦੇ ਆਪਣੀ ਗਲਤੀ ਕੀ ਮੰਨਣੀ, ਅੱਗੋਂ ਮੇਰੇ ਤੇ ਹੀ ਗਲ ਪੈ ਰਹੇ ਨੇ ਜੀ। ਹੁਣ ਤੁਸੀਂ ਦੱਸੋ ਆਪਾਂ ਕੀ ਕਰੀਏ?
ਟਿੱਪਰ ਵਾਲਾ ਚਲਾ ਕੇ ਕਿੱਥੇ ਆ?
ਹਾਂਜੀ, ਉਹ ਖੜੇ ਨੇ ਜੀ, ਉੱਥੇ ਹੀ ਖੜੇ ਨੇ।
ਗੱਡੀ ਕਿੰਨੀ ਕੁ ਦੇਰ ਦੇਰ ਘਸੀੜ ਕੇ ਮਾਰੀ ਹੈ?
ਹਾਂਜੀ।
ਕਿੰਨੀ ਦੇਰ ਪਰ ਕਿਸੀ ਲਈ ਹੈ ਗੱਡੀ, ਕਿੰਨੀ ਕੁ ਦੂਰ ਦੂਰ ਤੋਂ ਆਈ ਹੈ?
ਆਹ ਦੇਖੋ ਜੀ, ਆ ਅੱਜ ਜਿੱਥੇ ਰੇੜੀ ਆ ਨਾ ਜੀ, ਆ ਖੜੀ ਹੈ ਸਕੂਟਰੀ, ਇਧਰੋਂ ਹੀ ਲੈ ਕੇ ਸਿੱਧੀ ਇੱਥੇ ਤੱਕ ਪੂਰੀ ਆਈ ਹੈ ਜੀ। ਬਾਜਾ ਵੀ ਮਾਰਦਾ ਆ ਰਿਹਾ ਵੀ ਰੋਕ ਲੈ, ਰੋਕ ਲੈ, ਰੋਕ ਲੈ। ਜਦ ਪੂਰੀ ਘੜੀਸ ਗਈ ਉਦੋਂ ਬਾਈ ਨੇ ਰੋਕੀ ਹੈ।
ਗੱਡੀ ਦੀ ਕਿੰਨੀ ਸਵਾਰੀਆਂ ਸੀ?
ਦੋ ਸੀਗੇ ਜੀ, ਮੈਂ ਤੇ ਮੇਰੀ ਮੰਮੀ ਜੀ।
ਮੈਂ ਮਾਰੀ? ਇਹ ਤਾਂ ਇਹਨਾਂ ਨੂੰ ਪੁੱਛੋ ਜੀ, ਇਹਨਾਂ ਕਾਰ ਵਾਲਿਆਂ ਨੇ ਮਾਰੀ ਹੈ ਲਿਆ ਕੇ।
ਕਾਰਾਂ ਦਾ ਟਿੱਪਰ ਠੋਕ ਦੀ?
ਹਾਂ ਜੀ।
ਕੀ ਗੱਲ?
ਮੇਰਾ ਟਿੱਪਰ ਸੀਗਾ।
ਹਾਂ।
ਮੈਂ ਵੀ ਇੱਧਰ ਹੀ ਜਾ ਰਿਹਾ ਜੀ, ਇਹਨਾਂ ਨੇ ਇੱਧਰੋਂ ਰੌਂਗ ਸਾਈਡ ਤੋਂ ਕੱਢੀ ਹੈ।
ਅੱਛਾ।
ਅਗਲੇ ਟਾਇਰ 'ਚ ਕਾਰ ਫਸ ਗਈ।
ਅੱਛਾ।
ਬਸ ਇੰਨੀ ਗੱਲ ਹੋਈ ਹੈ ਜੀ।
ਇਹ ਰੋਂਗ ਸਾਈਡ ਹੈ?
ਨਹੀਂ, ਇੱਧਰ ਨੂੰ ਕਿੱਧਰ ਨੂੰ ਕੱਢੋ, ਥੱਲੇ ਦੀ ਪਾਸ ਕਰੋਗੇ, ਥੱਲੇ ਦੀ ਕਰੋਗੇ।
ਸਾਰਾ ਰਸਤਾ ਬੰਦ ਹੈ, ਉਹ ਹੋਰ ਬੰਦਾ ਕਿੱਥੋਂ ਕੱਢੇ ਜੀ?
ਨਹੀਂ, ਥੱਲੇ ਦੀ ਪਾਸ ਕਰੋਗੇ, ਥੱਲੇ ਦੀ ਪਾਸ ਕਰੋਗੇ। ਨਹੀਂ, ਫਿਰ ਮੈਂ ਵੀ ਇੱਧਰ ਪਟਿਆਲੇ ਨੂੰ ਜਾ ਰਿਹਾ, ਵੀ ਪਟਿਆਲੇ ਨੂੰ ਜਾ ਰਿਹਾ।
ਜਿਹੜੀ ਅਸਲੀਅਤ ਹੈ, ਅਸਲੀਅਤ ਥੋੜਾ ਬਦਲ ਜਾਏਗੀ।
ਫਸ ਗਈ ਇਹ, ਤੁਸੀਂ ਦੇਖੋ ਆਪ।
ਘੜੀਸ ਕੇ ਲੈ ਗਿਆ ਗੱਡੀ।
ਇਹ ਕਹਿੰਦੇ ਘੜੀਸ ਕੇ ਲੈ ਗਿਆ, ਕਿੰਨੇ ਕਿੱਥੋਂ ਲਿਆਇਆ ਘੜੀਸ ਕੇ?
ਇਹ ਸਵਾਰੀਆਂ ਜਿਹੜੇ ਲੋਕ ਕਹਿ ਰਹੇ ਵੀ ਘਸੀੜ ਕੇ ਲੈ ਕੇ ਇੰਨੀ ਦੂਰ ਤੱਕ ਗੱਡੀ।
ਆ ਕੀ ਕਹਿ ਰਿਹਾ ਕੋਈ? ਕਹਿੰਦੇ ਰੋਂਗ।
ਇਹ ਲੋਕ ਕਹਿ ਰਹੇ ਇੱਥੇ ਵੀ ਘਸੀੜ ਕੇ ਲੈ ਕੇ ਗੱਡੀ ਇੰਨੀ ਦੂਰ।
ਟਾਇਰਾਂ ਦੇ ਨਿਸ਼ਾਨ ਦੇਖ ਲਓ ਜੀ ਤੁਸੀਂ ਆਪ।
ਦੇਖ ਲਓ ਜੀ, ਦੇਖ ਲਓ, ਦੇਖ ਲਓ।
ਦੇਖ ਰਹੇ ਨੇ, ਦੇਖੋ ਟਾਇਰਾਂ ਦੇ ਨਿਸ਼ਾਨ ਉਹ ਪਏ ਨੇ ਜੋ ਜੋ ਅਸਲੀਅਤ ਹੈ ਵੀਰੇ।
ਸਾਹਮਣੇ, ਦੇਖ ਰਹੇ ਨੇ।
ਦੇਖਾਂ ਇਹ ਗੱਡੀ ਉਤੋਂ ਅੜ ਕੇ ਤੇ ਉਹ ਸ਼ੀਸ਼ੇ ਦੇ ਕੋਲੋਂ ਮੁੜ ਕੇ ਫਿਰ ਪਿਛਾਂ ਹੋਈ, ਰੱਬੋ ਬਚੀ ਜਾਣ। ਟਿੱਪਰ ਤੇ ਕੇ ਲੈ ਚਲਾ ਹੈਗਾ ਇਹਨੂੰ। ਟਿੱਪਰ ਵਿੱਚ ਐਨ ਸੜਕ ਦੇ ਸੈਂਟਰ 'ਚ ਲਗਾ ਹੁੰਦਾ ਸੀ।
ਬਸ ਇੰਨੀ ਗੱਲ ਹੋਈ ਹੈ ਜੀ।
ਇਹ ਰੋਂਗ ਸਾਈਡ ਹੈ?
ਨਹੀਂ, ਇੱਧਰ ਨੂੰ ਕਿੱਧਰ ਨੂੰ ਕੱਢੋ, ਥੱਲੇ ਦੀ ਪਾਸ ਕਰੋਗੇ, ਥੱਲੇ ਦੀ ਕਰੋਗੇ।
ਸਾਰਾ ਰਸਤਾ ਬੰਦ ਹੈ, ਉਹ ਹੋਰ ਬੰਦਾ ਕਿੱਥੋਂ ਕੱਢੇ ਜੀ?
ਨਹੀਂ, ਥੱਲੇ ਦੀ ਪਾਸ ਕਰੋਗੇ, ਥੱਲੇ ਦੀ ਪਾਸ ਕਰੋਗੇ। ਨਹੀਂ, ਫਿਰ ਮੈਂ ਵੀ ਇੱਧਰ ਪਟਿਆਲੇ ਨੂੰ ਜਾ ਰਿਹਾ, ਵੀ ਪਟਿਆਲੇ ਨੂੰ ਜਾ ਰਿਹਾ।
ਜਿਹੜੀ ਅਸਲੀਅਤ ਹੈ, ਅਸਲੀਅਤ ਥੋੜਾ ਬਦਲ ਜਾਏਗੀ।
ਫਸ ਗਈ ਇਹ, ਤੁਸੀਂ ਦੇਖੋ ਆਪ।
ਘੜੀਸ ਕੇ ਲੈ ਗਿਆ ਗੱਡੀ।
ਇਹ ਕਹਿੰਦੇ ਘੜੀਸ ਕੇ ਲੈ ਗਿਆ, ਕਿੰਨੇ ਕਿੱਥੋਂ ਲਿਆਇਆ ਘੜੀਸ ਕੇ?
ਇਹ ਸਵਾਰੀਆਂ ਜਿਹੜੇ ਲੋਕ ਕਹਿ ਰਹੇ ਵੀ ਘਸੀੜ ਕੇ ਲੈ ਕੇ ਇੰਨੀ ਦੂਰ ਤੱਕ ਗੱਡੀ।
ਆ ਕੀ ਕਹਿ ਰਿਹਾ ਕੋਈ? ਕਹਿੰਦੇ ਰੋਂਗ।
ਇਹ ਲੋਕ ਕਹਿ ਰਹੇ ਇੱਥੇ ਵੀ ਘਸੀੜ ਕੇ ਲੈ ਕੇ ਗੱਡੀ ਇੰਨੀ ਦੂਰ।
ਟਾਇਰਾਂ ਦੇ ਨਿਸ਼ਾਨ ਦੇਖ ਲਓ ਜੀ ਤੁਸੀਂ ਆਪ।
ਦੇਖ ਲਓ ਜੀ, ਦੇਖ ਲਓ, ਦੇਖ ਲਓ।
ਦੇਖ ਰਹੇ ਨੇ, ਦੇਖੋ ਟਾਇਰਾਂ ਦੇ ਨਿਸ਼ਾਨ ਉਹ ਪਏ ਨੇ ਜੋ ਜੋ ਅਸਲੀਅਤ ਹੈ ਵੀਰੇ।
ਸਾਹਮਣੇ, ਦੇਖ ਰਹੇ ਨੇ।